ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਪਿੰਡ ਜੋ ਟੂਰਨਾਮੈਂਟ ਹੋਇਆ ਸੀਗਾ, ਪਹਿਲਾਂ ਤਾਂ ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਇਹ ਟੂਰਨਾਮੈਂਟ ਨੂੰ ਕਾਮਯਾਬ ਕੀਤਾ ਆ। ਸੋ ਜੋ ਵੀ ਸਾਡੇ ਤੋਂ ਟੈਲੀਫੋਨ ਸਾਨੂੰ ਦਿੱਤੀ ਸੀ, ਉਹਦਾ ਹਿਸਾਬ ਕਿਤਾਬ ਆ ਇਹ। ਪੱਚੀ ਲੱਖ ਰੁਪਈਆ ਆਪਣੇ ਤੋਂ ਸਾਰਾ ਇਕੱਠਾ ਹੋਇਆ ਸੀਗਾ, ਜਿਹਦੇ ਵਿੱਚ ਖਰਚਾ ਆਪਣਾ ਇੱਕੀ ਲੱਖ ਸੱਤਰ ਹਜ਼ਾਰ ਆਇਆ ਸੀਗਾ, ਸੱਤ ਸੱਤ ਹਜ਼ਾਰ ਆਇਆ ਸੀਗਾ, ਤੇ ਆਪਣੇ ਤੋਂ ਬਚੇ ਆ ਤਿੰਨ ਲੱਖ ਪਚਾਸੀ ਹਜ਼ਾਰ ਸੱਤ ਸੌ ਰੁਪਈਆ। ਉਹਦੇ ਵਿੱਚੋਂ ਇੱਕ ਲੱਖ ਰੁਪਈਆ ਆਪਣੇ ਕਬੱਡੀ ਪਲੇਅਰ ਨੂੰ ਹੈਲਪ ਹੈਲਪ ਤੌਰ ਤੇ ਦਿੱਤਾ ਜਾ ਰਿਹਾ, ਉਹਦੀ ਨਿਗਾਹ ਘੱਟ ਆ, ਉਹਦੇ ਲਈ ਆਪਣੇ ਪਿੰਡ ਦਾ ਓਪਨ ਦਾ ਪਲੇਅਰ ਆ ਉਹ। ਪੰਦਰਾਂ ਹਜ਼ਾਰ ਆਪਣੀ ਜਿਹੜੀ ਗਰਾਊਂਡੇ ਮੁੰਡੇ ਕਬੱਡੀ ਖੇਡਦੇ ਆ, ਮੋਟਰ ਦਾ ਬਿੱਲ ਦਿੱਤਾ ਜਾ ਰਿਹਾ ਵਾ ਸਾਲ ਦਾ। ਦੋ ਲੱਖ ਸੱਤਰ ਹਜ਼ਾਰ ਰੁਪਈਆ ਟਾਮੀ ਸਾਹਿਬ ਗੁਰਦੁਆਰਾ ਸਾਹਿਬ ਟੈ- ਟੈਂਕੀ ਸ਼ੁਰੂ ਟੈਂਕੀ ਸ਼ੁਰੂ ਕਰਨ ਲੱਗੇ ਆ, ਉਹਦੇ ਲਈ ਕਮੇਟੀ ਵੱਲੋਂ ਸੇਵਾ ਦਿੱਤੀ ਜਾ ਰਹੀ ਆ ਦੋ ਲੱਖ ਸੱਤਰ ਹਜ਼ਾਰ ਰੁਪਈਆ। ਸੋ ਇਹ ਕੁਛ ਆਪਣਾ ਟੂਰਨਾਮੈਂਟ ਦਾ ਲੇਖਾ ਜੋਖਾ ਸੀਗਾ। ਬਾਕੀ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ ਆ ਅਸੀਂ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਟੂਰਨਾਮੈਂਟ ਨੂੰ ਨੇਪਰੇ ਚਾੜਿਆ। ਗਾਂਹ ਵਾਸਤੇ ਵੀ ਅਸੀਂ ਉਹਨਾਂ ਤੋਂ ਇਹੀ ਇੱਛਾ ਕਰਦੇ ਆ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਨ। ਹੋਰ ਜੇ ਸਾਡੇ ਤੋਂ ਕੋਈ ਵੀ ਗਲਤੀ ਹੋਈ ਆ ਅਣਜਾਣੇ, ਉਹਦੇ ਲਈ ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਆ। ਤੁਸੀਂ ਸਾਰੇ ਸਾਡੇ ਨਾਲੋਂ ਵੱਡੇ ਆ, ਸੋ ਸਾਰੇ ਸਾਡੇ ਨਾਲ ਤੁਰੋ। ਗਾਂਹ ਵਾਸਤੇ ਵੀ ਹੋਰ ਆਪਾਂ ਇਸ ਟੂਰਨਾਮੈਂਟ ਨੂੰ ਕਾਮਯਾਬ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।